ਕੇਂਦਰੀ ਮੰਤਰੀ ਹਰਸਿਮਰਤ ਕੌਰ ਬਾਦਲ ਅਟਾਰੀ ਸਰਹੱਦ ਤੇ ਬੀਐਸਐਫ ਜਵਾਨਾਂ ਨੂੰ ਬੰਨ੍ਹਣਗੇ ਰੱਖੜੀ। ਜਦਕਿ ਕਰੀਬ ਇੱਕ ਸਾਲ ਪਹਿਲਾਂ ਨਸ਼ਿਆਂ ਦੇ ਮੁੱਦੇ ਤੇ ਸ਼੍ਰੋਮਣੀ ਅਕਾਲੀ ਦਲ ਨੇ ਬੀਐਸਐਫ ਖਿਲਾਫ ਦਿੱਤੇ ਸੀ ਹੁਸੈਨੀਵਾਲਾ ਤੋਂ ਅਟਾਰੀ ਸਰਹੱਦ ਤੱਕ ਧਰਨੇ। ਸ਼੍ਰੋਮਣੀ ਅਕਾਲੀ ਦਲ ਨੇ ਕਮਜ਼ੋਰ ਸਰਹੱਦੀ ਸੁਰੱਖਿਆ ਨੂੰ ਠਹਿਰਾਇਆ ਸੀ ਪੰਜਾਬ 'ਚ ਆਉਂਦੇ ਨਸ਼ੇ ਲਈ ਜ਼ਿੰਮੇਵਾਰ। ਰਿਓ ਵਿੱਚ ਨਰਸਿੰਘ ਯਾਦਵ ਨੂੰ ਵੱਡਾ ਝਟਕਾ, ਓਲੰਪਿਕ ਖੇਡਣ ਤੇ ਬਣਿਆ ਸਸਪੈਂਸ। ਵਾਡਾ ਨੇ ਨਾਡਾ ਦੇ ਫੈਸਲੇ ਅਤੇ ਨਰਸਿੰਘ ਨੂੰ ਮਿਲੀ ਕਲੀਨ ਚਿੱਟ ਖਿਲਾਫ ਸੀਏਐਸ ਵਿੱਚ ਕੀਤੀ ਅਪੀਲ। ਉੱਨੀ ਅਗਸਤ ਨੂੰ ਹੋਣੀ ਹੈ ਨਰਸਿੰਘ ਯਾਦਵ ਦੇ ਓਲੰਪਿਕ ਅਭਿਆਨ ਦੀ ਸ਼ੁਰੂਆਤ। ਉਧਰ ਮੰਗਲਵਾਰ ਦੇ ਦਿਨ ਭਾਰਤ ਦੀ ਪੀਵੀ ਸਿੰਧੂ ਨੇ ਰਚਿਆ ਇਤਿਹਾਸ। ਬੈਡਮਿੰਟਨ ਦੀ ਮਹਿਲਾ ਸਿੰਗਲਜ਼ ਕੈਟਾਗਰੀ ਦੇ ਸੈਮੀਫਾਈਨਲ 'ਚ ਕੀਤੀ ਐਂਟਰੀ। ਵਿਸ਼ਵ ਨੰਬਰ ਦੋ ਖਿਡਾਰਨ ਯਿਹਾਨ ਵਾਂਗ ਨੂੰ ਸਿੱਧੇ ਸੈੱਟਾਂ ਵਿੱਚ ਹਰਾਇਆ। ਓਲੰਪਿਕ ਸੈਮੀਜ਼ ਵਿੱਚ ਪਹੁੰਚਣ ਵਾਲੀ ਦੂਜੀ ਭਾਰਤੀ ਮਹਿਲਾ ਖਿਡਾਰਨ ਬਣੀ। ਮੁੰਬਈ ਬੰਬ ਧਮਾਕੇ ਦੇ ਮਾਮਲੇ 'ਚ ਭਗੌੜਾ ਰਵਿੰਦਰ ਸਿੰਘ ਤਿੰਨ ਸੌ ਗ੍ਰਾਮ ਹੈਰੋਇਨ ਸਮੇਤ ਗ੍ਰਿਫਤਾਰ। ਫਗਵਾੜਾ ਸੀਆਈਏ ਸਟਾਫ ਨੇ ਹਾਸਲ ਕੀਤੀ ਕਾਮਯਾਬੀ। ਫਗਵਾੜਾ ਪੁਲਿਸ ਨੇ ਮੁੰਬਈ ਪੁਲਿਸ ਨੂੰ ਦਿੱਤੀ ਜਾਣਕਾਰੀ। ਕੇਂਦਰੀ ਵਿੱਤ ਮੰਤਰੀ ਅਰੁਣ ਜੇਟਲੀ ਵੱਲੋਂ ਪਾਕਿਸਤਾਨ ਦਾ ਦੌਰਾ ਰੱਦ। ਪੱਚੀ ਛੱਬੀ ਅਗਸਤ ਨੂੰ ਪਾਕਿਸਤਾਨ ਵਿੱਚ ਹੋਣੀ ਹੈ ਸਾਰਕ ਦੇਸ਼ਾਂ ਦੇ ਵਿੱਤ ਮੰਤਰੀਆਂ ਦੀ ਬੈਠਕ। ਜੰਮੂ ਕਸ਼ਮੀਰ ਵਿੱਚ ਚੱਲ ਰਹੇ ਤਣਾਅਪੂਰਨ ਮਾਹੌਲ ਕਾਰਨ ਸਰਕਾਰ ਨੇ ਲਿਆ ਅਹਿਮ ਫੈਸਲਾ। ਅੰਡਰਵਰਲਡ ਡੌਨ ਦਾਊਦ ਇਬਰਾਹਿਮ ਦੇ ਭਾਣਜੇ ਦਾ ਅੱਜ ਮੁੰਬਈ ਵਿੱਚ ਵਿਆਹ। ਸਕਾਈਪ ਜ਼ਰੀਏ ਭਾਣਜੇ ਅਲੀ ਸ਼ਾਹ ਦਾ ਵਿਆਹ ਦੇਖੇਗਾ ਦਾਊਦ। ਅੱਸੀ ਦੇ ਦਹਾਕੇ 'ਚ ਭਾਰਤ ਤੋਂ ਭੱਜਣ ਬਾਅਦ ਪਰਿਵਾਰ ਦੇ ਕਿਸੇ ਸੁੱਖ ਦੁੱਖ ਵਿੱਚ ਸ਼ਰੀਕ ਨਹੀਂ ਹੋਇਆ ਹੈ ਦਾਊਦ। ਵਿਆਹ ਸਮਾਗਮ ਤੇ ਮੁੰਬਈ ਪੁਲਿਸ ਦੀ ਨਜ਼ਰ।